ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਉਮੀਦ ਕਰਦਾ ਤੁਸੀਂ ਚੜ੍ਹਦੀ ਕਲਾ ਵਿੱਚ ਹੋਵੋਗੇ ਤੇ ਆਪਾਂ ਵੀ ਚੜ੍ਹਦੀ ਕਲਾ ਵਿੱਚ ਹਾਂ। ਮੇਰੇ ਵੱਲੋਂ ਜੀ ਪਹਿਲਾਂ ਤਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਵਾਗਤ ਹੈ ਜੀ ਅੱਜ ਦੇ ਇਸ ਵੀਡੀਓ ਦੇ ਵਿੱਚ। ਤੇ ਮੈਂ ਅੱਜ ਰਿਸ਼ਤੇਦਾਰੀ 'ਚ ਗਿਆ ਸੀ ਤੇ ਬੇਟੀ ਦੇ ਪਿੰਡ ਗਿਆ ਸੀ। ਬੇਟੀ ਕੈਨੇਡਾ 2 ਸਾਲ ਹੋ ਗਏ ਤੇ ਉਹਦਾ ਸੰਧਾਰਾ ਲੈ ਕੇ ਗਏ ਸੀ ਅਸੀਂ। ਤੇ ਸ਼ਾਮ ਦੇ ਵੱਜੇ ਹੋਏ ਨੇ ਜੀ 5 ਵੱਜ ਗਏ ਤੇ ਮੈਂ ਜਾ ਰਿਹਾ ਸੀ ਵੀ ਚਲੋ ਹੁਣ ਗੁਰਦੁਆਰਾ ਮਸਤੂਆਣਾ ਸਾਹਿਬ ਆ ਰਹੇ ਆ, ਜਿੱਥੇ ਸੰਤ ਮਹਾਂਪੁਰਸ਼ਾਂ ਨੇ ਸੰਤ ਬਾਬਾ ਅਤਰ ਸਿੰਘ ਜੀ ਜਿਹੜੇ ਹੋਏ ਨੇ ਮਹਾਂਪੁਰਖ, ਸਾਰੇ ਲੋਕ ਜਾਣਦੇ ਨੇ ਦੇਸਾਂ ਵਿਦੇਸਾਂ ਵਿੱਚ ਕਿ ਉਹ ਇੱਕ ਰੱਬੀ ਰੂਹ, ਰੱਬ ਦਾ ਹੀ ਰੂਪ ਧਾਰ ਕੇ ਆਏ ਸਨ ਇੱਥੇ। ਤੇ ਉਹਨਾਂ ਦਾ ਤਪ ਸਥਾਨ ਤੇ ਆਪਾਂ ਹਾਜ਼ਰੀ ਭਰਾਂਗੇ ਜੀ, ਕਿਉਂ ਨਾ ਨਾਲ ਨਾਲ ਤੁਹਾਡੀ ਵੀ ਹਾਜ਼ਰੀ ਲਵਾ ਦਈਏ। ਸੋ ਆਓ ਆਪਾਂ ਉਸ ਪਾਵਨ ਪਵਿੱਤਰ ਧਰਤੀ ਨੂੰ ਨਮਸਕਾਰ ਕਰੀਏ। ਸੋ ਚੱਲਦੇ ਹਾਂ ਜੀ ਗੁਰਦੁਆਰਾ ਮਸਤੂਆਣਾ ਸਾਹਿਬ ਸੰਗਰੂਰ। ਤਕਰੀਬਨ ਆਪਾਂ ਨੂੰ ਇੱਥੋਂ ਸਾਰਾ 10 ਕੁ ਕਿਲੋਮੀਟਰ ਰਹਿ ਗਿਆ ਜੀ ਤੇ 10-15 ਮਿੰਟ ਦਾ ਹੀ ਰਾਹ ਆਪਣਾ, ਪਹੁੰਚ ਜਾਂਗੇ। ਤੇ ਸ਼ਾਮ ਦੀਆਂ ਆਪਾਂ ਹਾਜ਼ਰੀਆਂ ਭਰਦੇ ਹਾਂ ਤੇ ਤੁਹਾਨੂੰ ਵੀ ਨਾਲ ਨਾਲ ਵੀਡੀਓ ਰਾਹੀਂ ਉਸ ਪਾਵਨ ਪਵਿੱਤਰ ਸਥਾਨ ਦੇ ਦਰਸ਼ਨ ਕਰਾਈਏ। ਤੇ ਇਹ ਵੀਡੀਓ ਤੋਂ ਬਾਅਦ ਆਪਣੀ ਅਗਲੀ ਜਿਹੜੀ ਜਰਨੀ ਹੈ ਉਹ ਠੰਡੇ ਪਹਾੜਾਂ ਵੱਲ ਦੀ ਜਰਨੀ ਹੋਊਗੀ। ਥੋੜੇ ਹੀ ਦਿਨਾਂ ਵਿੱਚ ਆਪਾਂ 4-5 ਦਿਨਾਂ ਨੂੰ ਇੱਥੋਂ ਆਪਾਂ ਨੇ ਜਿਹੜਾ ਚੱਲ ਪੈਣਾ ਤੇ ਉਹ ਵੀ ਵੀਡੀਓ ਤੁਹਾਡੇ ਨਾਲ ਸਾਂਝੀ ਕਰਾਂਗੇ। ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ, ਆਪਣਾ ਫਰਜ਼ ਨਿਭਾ ਦਿਆ ਕਰੋ। ਸੋ ਬਹੁਤ ਹੀ ਨੇੜੇ ਆਪਾਂ ਪਹੁੰਚ ਚੁੱਕੇ ਹਾਂ ਹੁਣ ਗੁਰਦੁਆਰਾ ਮਸਤੂਆਣਾ ਸਾਹਿਬ ਦੇ ਨੇ।
ਲਓ ਜੀ, ਆਪਾਂ ਪਹੁੰਚ ਚੁੱਕੇ ਹਾਂ ਜੀ ਗੁਰਦੁਆਰਾ ਮਸਤੂਆਣਾ ਸਾਹਿਬ ਤੇ ਬਹੁਤ ਹੀ ਇੱਥੇ ਵੀ ਪੂਰੀ ਰੌਣਕ ਲੱਗੀ ਰਹਿੰਦੀ ਹੈ ਹਰ ਟਾਈਮ, ਕਿ ਟਰੱਕਾਂ, ਬੱਸਾਂ, ਗੱਡੀਆਂ ਵਾਲੇ ਬਾਹਰੋਂ ਹੀ ਨਮਸਕਾਰ ਕਰਕੇ ਜ਼ਰੂਰ ਜਾਂਦੇ ਨੇ। ਤੇ ਇੱਧਰ ਵੀ ਸਕੂਲ ਸਕਾਲ ਬਣਿਆ ਹੋਇਆ ਸਾਰਾ ਅੰਦਰ। ਇੱਥੇ ਇੱਕ ਜਿਹੜਾ ਅੰਦਰ ਇੱਕ ਫਾਰਮੇਸੀ ਕਾਲਜ ਵੀ ਬਣਿਆ ਹੋਇਆ ਜੀ ਤੇ ਐਜੂਕੇਸ਼ਨ ਦਾ ਬਹੁਤ ਵੱਡਾ ਕੇਂਦਰ ਹੈ ਇੱਥੇ ਵੀ। ਤੇ ਇਹ ਤੁਸੀਂ ਦੇਖ ਸਕਦੇ ਹੋ ਸਾਹਮਣੇ ਸੰਗਰੂਰ ਨੂੰ ਨਿਕਲ ਗਈ ਤੇ ਇੱਧਰ ਗੁਰਦੁਆਰਾ ਸਾਹਿਬ ਦੀ ਮਾਰਕੀਟ ਤੁਸੀਂ ਦੇਖ ਸਕਦੇ ਹੋ। ਤੇ ਇਸ ਸਥਾਨ ਤੇ ਕਈਆਂ ਕੋਲੇ ਜਿਹੜਾ ਟਾਈਮ ਨਹੀਂ ਨਾ ਹੁੰਦਾਗਾ, ਤਾਂ ਇੱਥੇ ਦੇਗ ਦਾ ਕਾਊਂਟਰ ਬਾਹਰ ਹੀ ਲਾ ਦਿੱਤਾ ਗਿਆ ਹੈ। ਤੇ ਜਿਸ ਕਿਸੇ ਨੇ ਸਰਧਾ ਭਾਵਨਾ ਨਾਲ ਦੇਗ ਕਰਾਉਣੀ ਹੈ ਤਾਂ ਦੇਗ ਵੀ ਕਰਾ ਸਕਦਾ ਇੱਥੇ, ਤੇ ਇੱਥੋਂ ਹੀ ਦੇਗ ਕਰਾ ਕੇ ਅਰਦਾਸ ਕਰਕੇ ਤੇ ਫਿਰ ਬਾਹਰੋਂ ਬਾਹਰ ਚਲੇ ਜਾਂਦੇ ਨੇ। ਆ ਦੇਖੋ ਸਾਹਮਣੇ ਕਾਊਂਟਰ ਲੱਗੇ ਨੇ, ਮਹਾਂਪੁਰਖਾਂ ਦੀ ਫੋਟੋ ਹੈ ਇੱਥੇ ਲੱਗੀ ਹੋਈ ਤੇ ਆਪਾਂ ਕਹਿ ਸਕਦੇ ਹਾਂ ਸਰੂਪ ਲੱਗੇ ਹੋਏ ਨੇ ਜੀ। ਇਹ ਹੈ ਜੀ ਮੇਨ ਐਂਟਰਸ ਗੁਰਦੁਆਰਾ ਸਾਹਿਬ ਦੀ। ਤੇ ਇਹ ਆ ਗਿਆ ਜੀ ਇੰਸਟੀਚਿਊਟ ਬਣਿਆ ਹੋਇਆ ਜੀ ਇੱਥੇ ਨਾਲ ਹੀ। ਤੇ ਬਹੁਤ ਹੀ ਇੱਥੇ ਸੰਗਤਾਂ ਦੀ ਚਹਿਲ ਪਹਿਲ ਰਹਿੰਦੀ ਹੈ ਜੀ। ਬਹੁਤ ਹੀ ਗੁਰੂ ਘਰ ਨਾਲ ਪ੍ਰੇਮ ਪਿਆਰ ਤੇ ਸ਼ਰਧਾ ਨਾਲ ਇੱਥੇ ਜਿਹੜੇ ਨੇ ਸ਼ਰਧਾਲੂ ਆਉਂਦੇ ਨੇ ਤੇ ਮਨੋਕਾਮਨਾ ਜੀ ਉਹਨਾਂ ਦੀ ਪੂਰੀਆਂ ਹੁੰਦੀਆਂ ਨੇ ਜਿਹੜੇ ਸ਼ਰਧਾ ਨਾਲ ਆਉਂਦੇ ਨੇ ਇੱਥੇ। ਤੇ ਇੱਥੇ ਆਪਾਂ ਗੱਡੀਆਂ ਖੜਾ ਦਿੰਦੇ ਹਾਂ ਜੀ ਆਪਣੀ ਤੇ ਚੱਲਦੇ ਹਾਂ ਜੀ ਫਿਰ। ਲਓ ਜੀ, ਆਪਾਂ ਪਹੁੰਚ ਗਏ ਹਾਂ ਜੀ ਗੁਰਦੁਆਰਾ ਦਰਬਾਰ ਸਾਹਿਬ ਮਸਤੂਆਣਾ ਸਾਹਿਬ। ਸੰਤ ਮਹਾਂਪੁਰਖਾਂ ਦੇ ਬਹੁਤ ਹੀ ਇਸ ਮਾਲਵੇ ਏਰੀਏ ਨੂੰ ਆਪਣੇ ਬਚਨਾਂ ਨਾਲ, ਆਪਣੇ ਕੀਰਤਨ ਨਾਲ ਨਿਹਾਲ ਕੀਤਾ, ਜਿੱਥੇ ਕਿ ਉਹਨਾਂ ਟਾਈਮਾਂ ਵਿੱਚ ਸਵੇਰੇ ਉੱਠਦੇ ਹਲਾਂ ਵਾਹੁੰਦੇ ਤੇ ਬਲਦਾਂ ਨੂੰ ਹੱਕਦੇ ਲੋਕ ਤਾਂ ਹੀਰ ਵਗੈਰਾ ਗਾਉਂਦੇ ਇਹੋ ਜਿਹੇ, ਤਾਂ ਉੱਥੇ ਮਹਾਰਾਜ ਜੀ ਨੇ ਉਸ ਟਾਈਮ ਕੀਰਤਨ ਦੀਆਂ ਧੁਨਾਂ, ਮਲਵਈ ਕੀਰਤਨ ਦੀਆਂ ਧੁਨਾਂ ਛੇੜਨੀਆਂ ਤੇ ਆਲੇ ਦੁਆਲੇ ਇਲਾਕਿਆਂ ਦੇ ਕਈ ਕਿਲੋਮੀਟਰ ਤੱਕ ਆਵਾਜ਼ ਜਾਣੀ ਜੀ ਮਹਾਂਪੁਰਖਾਂ ਦੀ। ਤੇ ਉਹ ਲਹਿਰ ਨਾਲ ਖਿੱਚੇ ਹੋਏ ਲੋਕ ਸੰਗਤ ਦੇ ਰੂਪ ਵਿੱਚ ਇੱਥੇ ਆਉਂਦੇ। ਤੇ ਤੁਸੀਂ ਦੇਖ ਸਕਦੇ ਹੋ ਸਾਹਮਣੇ ਦਰਬਾਰ ਸਾਹਿਬ ਦਾ ਡਿਉਢੀ ਗੇਟ ਦਾ ਦਰਸ਼ਨ ਕਰ ਰਹੇ ਹੋ ਤੇ ਅੰਦਰ ਕੀਰਤਨ ਦਰਬਾਰ ਸਜ ਰਿਹਾ ਜੀ। ਤੇ ਇੱਧਰ ਦੁਕਾਨਾਂ ਦਾ ਮਾਹੌਲ ਤੁਸੀਂ ਦੇਖ ਰਹੇ ਹੋ। ਤੇ ਗੱਡੀ ਆਪਾਂ ਸਟੈਂਡ 'ਚ ਲਾਤੀ ਹੈ।
ਸੰਖੇਪ ਇਤਿਹਾਸ। ਸੰਤ ਅਤਰ ਸਿੰਘ ਜੀ ਦਾ ਜਨਮ ਚੇਤ ਸੁਦੀ ਏਕਮ ਸੰਮਤ 1923 ਬਿਕਰਮੀ 23 ਮਾਰਚ 1866 ਈਸਵੀ ਨੂੰ ਬਾਬਾ ਕਰਮ ਸਿੰਘ ਜੀ ਅਤੇ ਮਾਤਾ ਭੋਲੀ ਜੀ ਦੇ ਗ੍ਰਹਿ ਵਿਖੇ ਪਿੰਡ ਚੀਮਾ, ਜ਼ਿਲ੍ਹਾ ਸੰਗਰੂਰ ਵਿੱਚ ਹੋਇਆ। ਸੰਤ ਬੂਟਾ ਸਿੰਘ ਜੀ ਦੇ ਨਿਰਮਲੇ ਸਾਧੂ ਪਾਸੋਂ ਗੁਰਮਤਿ ਦੀ ਪੜ੍ਹਾਈ ਕੀਤੀ। ਆਪ ਬਚਪਨ ਤੋਂ ਹੀ ਨਾਮ ਸਿਮਰਨ ਵਿੱਚ ਜੁੜੇ ਰਹਿੰਦੇ ਸਨ। ਆਪ ਜੀ 18 ਸਾਲ ਦੀ ਉਮਰ ਵਿੱਚ ਕੋਹਾਟ ਛਾਉਣੀ ਜਾ ਕੇ 54 ਸਿੱਖ ਪਲਟਨ ਤੋਪਖਾਨਾ ਵਿੱਚ ਭਰਤੀ ਹੋ ਗਏ ਤੇ ਇੱਥੇ ਹੀ ਅੰਮ੍ਰਿਤਪਾਨ ਕੀਤਾ। ਪਿਤਾ ਜੀ ਦੇ ਸਵਰਗਵਾਸ ਹੋਣ ਤੋਂ ਫੌਜ ਦੀ ਨੌਕਰੀ ਛੱਡ ਦਿੱਤੀ। ਪੈਦਲ ਯਾਤਰਾ ਕਰਦੇ ਸ੍ਰੀ ਹਜ਼ੂਰ ਸਾਹਿਬ ਪੁੱਜੇ। ਗੋਦਾਵਰੀ ਕੰਢੇ ਬੈਠ ਕੇ ਤਪੱਸਿਆ ਕੀਤੀ, ਜਿੱਥੇ ਕਿ ਅੱਜ ਕੱਲ੍ਹ ਗੁਰਦੁਆਰਾ ਭਜਨਗੜ੍ਹ ਸਾਹਿਬ ਬਣਿਆ ਹੈ। ਸ੍ਰੀ ਹਜ਼ੂਰ ਸਾਹਿਬ ਤੋਂ ਹਰਿਦੁਆਰ ਅਤੇ ਰਿਸ਼ੀਕੇਸ਼ ਸਥਾਨ ਹੁੰਦੇ ਹੋਏ ਘਨੋਹਾ ਪਾਕਿਸਤਾਨ ਪੁੱਜ ਕੇ 1.5 ਸਾਲ ਘੋਰ ਤਪ ਕੀਤਾ। ਕੀਰਤਨ ਜਥਾ ਬਣਾ ਕੇ ਨਾਮ ਬਾਣੀ ਦਾ ਪ੍ਰਚਾਰ ਕੀਤਾ। 10 ਕੁ ਸਾਲ ਵਿੱਚ 14.25 ਲੱਖ ਪ੍ਰਾਣੀਆਂ ਨੂੰ ਅੰਮ੍ਰਿਤ ਛਕਾਇਆ। 1901 ਈਸਵੀ ਨੂੰ ਗੁਰਸਾਗਰ ਮਸਤੂਆਣਾ ਸਾਹਿਬ ਸਥਾਨ ਆਬਾਦ ਕੀਤਾ। ਸਰਦਾਰ ਨੱਥਾ ਸਿੰਘ ਧਾਲੀਵਾਲ ਅਤੇ ਪਰਿਵਾਰ ਪਿੰਡ ਬਡਰੁੱਖਾਂ ਨੇ ਇਸ ਸਥਾਨ ਨੂੰ 65 ਵਿਘੇ ਜ਼ਮੀਨ ਦਾਨ ਕੀਤੀ। ਇੱਥੇ ਗੁਰਦੁਆਰਾ ਗੁਰਸਾਗਰ ਸਰੋਵਰ, ਲੰਗਰ, ਅਕਾਲ ਕਾਲਜ, ਅਕਾਲ ਹਾਈ ਸਕੂਲ ਦੀਆਂ ਇਮਾਰਤਾਂ ਬਣਾਈਆਂ। ਉਪਰੰਤ ਗੁਰੂ ਕਾਸ਼ੀ ਦਮਦਮਾ ਸਾਹਿਬ ਦੀ ਸੇਵਾ ਕਰਾਈ। ਨੂੰ 1911 ਈਸਵੀ ਨੂੰ ਜਾਰਜ ਪੰਚਮ ਨੇ ਦਿੱਲੀ ਦਰਬਾਰ ਸਮੇਂ ਸਿੱਖ ਸਟੇਟਾਂ ਦੀ ਜਲੂਸ ਦੀ ਅਗਵਾਈ ਕੀਤੀ। ਜਾਰਜ ਪੰਚਮ ਨੇ ਖੜ੍ਹੇ ਹੋ ਕੇ ਆਪ ਨੂੰ ਪ੍ਰਣਾਮ ਕੀਤਾ। 1914 ਨੂੰ ਬਨਾਰਸ ਹਿੰਦੂ ਯੂਨੀਵਰਸਿਟੀ ਵਿਖੇ ਸੰਸਕ੍ਰਿਤ ਕਾਲਜ ਦਾ ਨੀਂਹ ਪੱਥਰ ਆਪ ਜੀ ਪਾਸੋਂ ਰਖਵਾਇਆ। punjab ਵਿੱਚ ਬਹੁਤ ਹੀ ਸਾਰੇ ਖਾਲਸਾ ਸਕੂਲਾਂ, ਕਾਲਜਾਂ ਦੇ ਨੀਂਹ ਪੱਥਰ ਰੱਖੇ। ਆਪ ਜੀ ਵਿੱਦਿਅਕ ਕਾਨਫਰੰਸਾਂ ਵਿੱਚ ਸ਼ਾਮਲ ਹੁੰਦੇ ਰਹੇ। 1915 ਈਸਵੀ ਨੂੰ ਫਿਰੋਜ਼ਪੁਰ ਵਿਖੇ 8ਵੀਂ ਸਿੱਖ ਵਿੱਦਿਅਕ ਕਾਨਫਰੰਸ ਦੀ ਪ੍ਰਧਾਨਗੀ ਕੀਤੀ। ਮਨ ਵਿੱਚ ਵਿੱਦਿਆ ਦੇ ਪ੍ਰਸਾਰ ਲਈ ਡੂੰਘੀ ਲਗਨ ਕਰਕੇ ਸ਼੍ਰੀ ਅਕਾਲ ਤਖਤ ਪਾਸੋਂ ਆਪ ਜੀ ਨੂੰ ਸੰਤਾਂ ਦੀ ਉਪਾਧੀ ਦਿੱਤੀ ਗਈ। 1920 ਈਸਵੀ ਨੂੰ ਆਪ ਜੀ ਨੇ ਅਕਾਲ ਕਾਲਜ, ਅਕਾਲ ਹਾਈ ਸਕੂਲ ਮਸਤੂਆਣਾ ਸਾਹਿਬ ਵਿਖੇ ਸ਼ੁਰੂ ਕੀਤਾ। ਸਾਰਾ ਜੀਵਨ ਵਿੱਦਿਅਕ ਅਤੇ gurbani ਪ੍ਰਚਾਰ ਕਰਦੇ ਹੋਏ ਆਪ ਜੀ ਨੇ 19 ਮਾਘ ਸੰਮਤ 1983 ਬਿਕਰਮੀ 1 ਫਰਵਰੀ 1927 ਈਸਵੀ ਨੂੰ ਸੰਗਰੂਰ ਵਿਖੇ ਸਰਦਾਰ ਗੋਬਿੰਦਰ ਸਿੰਘ ਸੀਵੀਆ ਦੀ ਕੋਠੀ ਵਿੱਚ ਜੋਤੀ ਜੋਤ ਸਮਾਏ ਗਏ, ਜਿੱਥੇ ਹੁਣ ਗੁਰਦੁਆਰਾ ਜੋਤੀ ਸਰੂਪ ਸੁਸ਼ੋਭਿਤ ਹੈ। ਆਪ ਜੀ ਦਾ ਅੰਤਿਮ ਸੰਸਕਾਰ ਮਸਤੂਆਣਾ ਸਾਹਿਬ ਵਿਖੇ ਕੀਤਾ ਗਿਆ, ਜਿੱਥੇ ਕਿ ਅੰਗੀਠਾ ਸਾਹਿਬ ਸੁਸ਼ੋਭਿਤ ਹਨ। ਗੁਰਦੁਆਰਾ ਮਸਤੂਆਣਾ ਸਾਹਿਬ ਹਰ ਸਾਲ 17, 18 ਤੇ 19 ਮਾਘ ਨੂੰ ਭਾਰੀ ਜੋੜ ਮੇਲਾ ਮਨਾਇਆ ਜਾਂਦਾ ਹੈ ਜੀ। ਆਪਾਂ ਦਰਬਾਰ ਸਾਹਿਬ ਅੰਦਰ ਤੁਹਾਨੂੰ ਦਰਸ਼ਨ ਮੇਲੇ ਕਰਾ ਰਹੇ ਹਾਂ। ਇੱਥੇ ਮਹਾਂਪੁਰਖਾਂ ਦੀਆਂ ਟਾਈਮ ਦੀਆਂ ਜਿਹੜੀਆਂ ਵਸਤਾਂ ਨੇ, ਕੁਛ ਯਾਦਾਂ, ਉਹ ਬਰਤਨ ਇੱਥੇ ਪਏ ਨੇ ਲੰਗਰ ਟਾਈਮ ਦੇ। ਬਾਕੀ ਲਾਈਟ ਭੱਜੀ ਹੋਈ ਹੈ, ਜਨਰੇਟਰ ਤੇ ਹੈ, ਥੋੜਾ ਜਿਹਾ ਘੱਟ ਦਿਖੇਗਾ। ਤੇ ਆ ਦੇਖੋ, ਇਹ ਆਪਾਂ ਹੁਣ ਉੱਪਰਲੀ ਛੱਤ ਤੇ ਆ ਗਏ ਜੀ, ਦੂਜੇ ਬਿਲਡਿੰਗ ਦੇ। ਤੇ ਇੱਧਰ ਤੁਸੀਂ ਜਿਹੜੇ ਇੱਥੇ ਵਰਤੇ ਗਏ ਆ, ਦੇਖੋ ਸਾਰੀਆਂ ਚੀਜ਼ਾਂ ਮਹਾਂਪੁਰਖਾਂ ਦੇ, ਤਲਵਾਰਾਂ ਪਈਆਂ ਨੇ ਪੁਰਾਣੀਆਂ, ਤੋੜੇਦਾਰ ਬੰਦੂਕ ਆ, ਜਿਵੇਂ ਆਪਾਂ ਥਰਮੋਸ਼ ਵਰਤਦੇ ਆ ਉਸ ਟਾਈਮ ਦੀ, ਧਾਤਾਂ ਦੀ ਬਣੀ ਹੋਈ, ਸੱਤ ਧਾਤਾਂ ਦੀ ਬਣੀ ਹੋਈ, ਮਹਾਂਪੁਰਖਾਂ ਦੀਆਂ ਖੜਾਵਾਂ। ਤੇ ਉਹ ਪਏ ਜੀ ਉਹਨਾਂ, ਜਿਵੇਂ ਆਪਾਂ ਕਹਿੰਦੇ ਆ ਧਾਗੇ ਕਪਾਹ ਦੇ ਵੱਟੇ ਹੋਏ ਉਸ ਟਾਈਮ ਦੇ, ਸੂਤ ਕਹਿ ਦਿੰਦੇ ਆਪਾਂ ਨੇ ਮਤਲਬ ਕਿ। ਇਹ ਇੱਟਾਂ ਪਈਆਂ ਨੇ ਜੀ ਉਸ ਟਾਈਮ ਦੀਆਂ, ਬਹੁਤ ਵੱਡੀ ਇੱਟ ਹੈ ਜੀ ਉਸ ਟਾਈਮ ਦੀ। ਨਗਾਰਾ, ਇਹ ਮਹਾਰਾਜ ਸੰਤ ਬਾਬਾ ਅਤਰ ਸਿੰਘ ਟਾਈਮ ਦੇ ਜੀ ਸਾਰੀਆਂ ਵਸਤਾਂ ਪਈਆਂ ਨੇ। ਗਾਗਰਾਂ ਜਿਹੜੀਆਂ ਕਿ ਪਾਣੀ ਲਿਆਉਣ ਦੇ ਲੰਗਰਾਂ ਵਿੱਚ, ਪਰਾਂਤਾਂ ਪਿੱਤਲ ਦੀਆਂ, ਭਾਂਡੇ ਤਾਂਬੇ ਦੇ, ਜਿਹੜੀਆਂ ਕਿ ਹੁਣ ਨਹੀਂ ਕਿਤੇ ਦੇਖਣ ਨੂੰ ਮਿਲਦੀਆਂ ਹੈਗੀਆਂ, ਉਹ ਮਹਾਂਪੁਰਖਾਂ ਦੀਆਂ ਯਾਦਾਂ ਇੱਥੇ ਸਾਂਭੀਆਂ ਗਈਆਂ ਨੇ।
ਲਓ ਜੀ, ਦਰਬਾਰ ਸਾਹਿਬ ਦੇ ਆਪਾਂ ਦਰਸ਼ਨ ਕਰ ਲਏ। ਹੁਣ ਨਾਲ ਹੀ ਲੱਗਦੇ ਸਰੋਵਰ ਤੇ ਮਾਤਾ ਭੋਲੀ ਜੀ, ਜੇ ਸੰਤ ਮਹਾਰਾਜ ਜੀ ਦੇ ਮਾਤਾ ਜੀ ਸੀਗੇ, ਉਹਨਾਂ ਦੇ ਨਾਂ ਤੇ ਬਣਿਆ ਹੈ ਗੁਰਦੁਆਰਾ ਸਾਹਿਬ, ਉਹਦੇ ਵੀ ਆਪਾਂ ਤੁਹਾਨੂੰ ਦਰਸ਼ਨ ਕਰਾਉਂਦੇ ਆ ਜੀ। ਤੇ ਉਹ ਸਾਹਮਣੇ ਤੁਸੀਂ ਦੇਖ ਰਹੇ ਹੋ ਤੇ ਮਾਤਾ ਭੋਲੀ ਜੀ ਦੇ ਨਾਂ ਤੇ ਇਹ ਦਰਬਾਰ ਸਾਹਿਬ ਬਣਿਆ। ਉਹਨਾਂ ਦੀ ਮਾਤਾ ਜੀ ਧੰਨ ਨੇ, ਐਸੇ ਮਾਤਾ ਪਿਤਾ, ਕਿੰਨੀ ਉਹਨਾਂ ਦੀ ਤਪੱਸਿਆ ਹੋਊਗੀ, ਕਿੰਨੇ ਘੋਰ ਘਾਲਣੇ ਨੇ ਜਿਹੜੇ ਐਸੇ ਹੀ ਸੰਤ ਮਹਾਂਪੁਰਖ ਨੇ ਜਨਮ ਲਿਆ, ਉਹਨਾਂ ਦੇ ਗ੍ਰਹਿ ਵਿਖੇ ਅਵਤਾਰ ਧਾਰਿਆ। ਸਾਹਮਣੇ ਤੁਸੀਂ ਦੇਖ ਰਹੇ ਹੋ ਇਹ ਬੋਰਡ ਤੇ ਲਿਖਿਆ ਗੁਰਦੁਆਰਾ ਸਾਹਿਬ ਮਾਤਾ ਭੋਲੀ ਕੌਰ ਜੀ, ਜਿਹੜੇ ਕਿ ਮਾਤਾ ਜੀ ਆਪਣੇ ਸੰਤ ਬਾਬਾ ਅਤਰ ਸਿੰਘ ਜੀ ਦੇ ਮਾਤਾ ਜੀ ਸਨ। ਭਾਈ ਹਰਬੇਅੰਤ ਸਿੰਘ ਜੀ ਮੁੱਖ ਸੇਵਾਦਾਰ ਨੇ ਜੀ ਇੱਥੋਂ ਦੇ। ਤੇ ਸਾਹਮਣੇ ਲੰਗਰ ਤੇ ਕੜਾਹ ਪ੍ਰਸ਼ਾਦ ਦੇ ਕਾਊਂਟਰ ਤੇ ਸ਼੍ਰੀਮਾਨ ਸੰਤ ਬਾਬਾ ਅਤਰ ਸਿੰਘ ਜੀ ਮਸਤੂਆਣਾ ਸਾਹਿਬ ਮਹਾਂਪੁਰਖਾਂ ਦੇ ਸਥਾਨਾਂ ਦੇ ਤੁਸੀਂ ਦਰਸ਼ਨ ਕਰ ਰਹੇ ਹੋ।
ਜਨ ਨਾਨਕ ਐਸਾ ਸੇਵਿਆ ਅੰਤ ਨਹੀਂ ਛਡਾਇਆ ਜਨ।
ਦਰਬਾਰ ਸਾਹਿਬ ਦੇ ਅੰਦਰੋਂ ਦਰਸ਼ਨ ਕਰ ਆਏ ਸੱਚਖੰਡ ਮਾਤਾ ਭੋਲੀ ਕੌਰ ਜੀ ਦੇ। ਇਹ ਇੱਥੇ ਸੰਖੇਪ ਇਤਿਹਾਸ ਹੈ ਜੀ। ਪੂਜਨਿਕ ਮਾਤਾ ਭੋਲੀ ਕੌਰ ਜੀ, ਮਾਤਾ ਸੰਤ ਬਾਬਾ ਅਤਰ ਸਿੰਘ ਜੀ ਮਸਤੂਆਣਾ ਸਾਹਿਬ ਵਾਲੇ ਸੰਤ ਪੁੱਤਰ ਨੂੰ ਜਨਮ ਦੇਣ ਵਾਲੀ ਮਾਤਾ ਭੋਲੀ ਕੌਰ ਜੀ ਦਾ ਜਨਮ ਸੰਗਰੂਰ ਜ਼ਿਲ੍ਹੇ ਦੇ ਪਿੰਡ ਫਤਿਹਗੜ੍ਹ ਗੰਡੂਆ ਜ਼ਿਮੀਂਦਾਰਾ ਭਾਈ ਜੀਤਾ ਸਿੰਘ ਦੇ ਘਰ ਮਾਤਾ ਦਿਆਲ ਕੌਰ ਦੀ ਕੁੱਖੋਂ ਹੋਇਆ। ਸੰਮਤ 1900 ਬਿਕਰਮੀ ਸੰਮਤ 1843 ਈਸਵੀ ਕੱਤਕ ਦੀ ਪੁੰਨਿਆ ਨੂੰ ਹੋਇਆ ਜੀ। ਤੇ ਬਾਕੀ ਤੁਸੀਂ ਇਹ ਇਤਿਹਾਸ ਲੰਮਾ ਹੈ, ਥੋੜ੍ਹਾ ਜਿਹਾ ਤੁਸੀਂ ਸਟਿਲ ਕਰਕੇ ਪਾਊਜ਼ ਕਰਕੇ ਇਹਨੂੰ ਪੜ੍ਹ ਲਿਓ ਧਿਆਨ ਨਾਲ। ਸੋ ਇਹ ਸਾਹਮਣੇ ਤੁਹਾਡੇ ਇਤਿਹਾਸ ਹੈ ਜੀ। ਤੇ ਆਓ ਆਪਾਂ ਅਗਲੇ ਦਰਸ਼ਨ ਮੇਲੇ ਕਰਨ ਲਈ ਅਗਲੇ ਸਥਾਨਾਂ ਤੇ ਜਾਂਦੇ ਹਾਂ ਜੀ। ਇੱਧਰ ਹੈ ਜੀ ਦਰਬਾਰ ਸਾਹਿਬ ਤੇ ਨਾਲ ਹੀ ਇੱਕ ਗੇਟ ਅੰਦਰਲੇ ਪਾਸੇ ਹੁੰਦਾ ਜੀ। ਸਾਹਮਣੇ ਤੁਸੀਂ ਦੇਖ ਰਹੇ ਹੋ ਅਕਾਲ ਕਾਲਜ ਆਫ ਫਾਰਮੇਸੀ। ਸੋ ਇਹ ਫਾਰਮੇਸੀ ਦਾ ਗੇਟ ਹੈ ਜੀ। ਦੇਖ ਸਕਦੇ ਹੋ ਤੁਸੀਂ ਜਿਹੜੀ ਬਿਲਡਿੰਗ ਆ, ਆਹ ਕੰਧ ਦੇ ਨਾਲ ਨਾਲ ਜਿਹੜੀ ਕੰਚ ਲੱਗਿਆ ਹੋਇਆ ਫਾਰਮੇਸੀ ਹੈ। ਤੇ ਇੱਥੋਂ ਦੂਰੋਂ ਦੂਰੋਂ ਵੀ ਅਦਰ ਸਟੇਟਾਂ ਤੋਂ ਵੀ ਬੱਚੇ ਪੜ੍ਹਨ ਆਉਂਦੇ ਨੇ ਜੀ, ਇੱਥੇ ਦਾਖਲੇ ਮਿਲਦੇ ਨੇ ਤੇ ਆਪਣੀ ਫਾਰਮੇਸੀ ਪੂਰੀ ਕਰਦੇ ਨੇ ਇੱਥੇ ਤੇ ਜ਼ਿੰਦਗੀ ਦੀਆਂ ਤਰੱਕੀਆਂ ਮਾਣਦੇ ਨੇ ਜੀ। ਇਹ ਗੁਰਮੁਖੀ ਵਿਦਿਆਲਿਆ ਵਿੱਚ ਇੱਥੇ ਪੜ੍ਹਦੇ ਨੇ ਜਿਹੜੇ ਚੰਗੀ, ਉਹ ਸਾਰੇ ਸਵੇਰੇ ਸ਼ਾਮ ਹਾਜ਼ਰੀਆਂ ਭਰਦੇ ਨੇ।
ਤੇ ਨਿਸ਼ਕਾਮ ਸੇਵਾ ਫਾਊਂਡੇਸ਼ਨ ਮਸਤੂਆਣਾ ਸਾਹਿਬ, ਲੋੜਵੰਦਾਂ ਮਨੁੱਖਤਾ ਦੀਆਂ ਲੋੜਾਂ ਲੰਗਰ ਤੇ ਚੈਰੀਟੇਬਲ ਹੋਮੋਪੈਥੀ ਜਿਹੜੀ ਮੈਡੀਸਨ ਹੈ ਜੀ, ਇੱਥੇ ਵੀ ਆਪਣਾ ਡਿਸਪੈਂਸਰੀ ਹੈ। ਡਾਕਟਰ ਜਸਵੰਤ ਸਿੰਘ ਸੋਮਲ, ਅਕਾਲ ਕਾਲਜ ਕੌਂਸਲ ਗੁਰਸਾਗਰ ਮਸਤੂਆਣਾ ਸਾਹਿਬ। ਆਪਾਂ ਲੰਗਰ ਵਾਲੀ ਸਾਈਡ ਆ ਗਏ ਜੀ। ਇੱਧਰ ਦੀ ਵੀ ਗੇਟ ਹੈ, ਚਾਰੇ ਤਰਫ ਦਰਬਾਰ ਸਾਹਿਬ ਨੂੰ ਗੇਟ ਲੱਗਦੇ ਨੇ। ਤੇ ਲੰਗਰ ਹਾਲ ਉਹ ਪੁਰਾਤਨ ਜਿਹੜਾ ਤੁਹਾਨੂੰ ਬਰਤਨ ਜਿਹੜਾ ਲੰਗਰਾਂ ਬਣਾਉਣ ਵਾਸਤੇ ਮਹਾਂਪੁਰਖਾਂ ਨੇ ਤਿਆਰ ਕਰਵਾਇਆ ਸੀਗਾ ਲਾਹੌਰ ਤੋਂ, ਤੇ ਉਹਦੇ ਵੀ ਤੁਹਾਨੂੰ ਦਰਸ਼ਨ ਕਰਾਵਾਂਗੇ, ਜਿਹੜਾ ਕਿ ਲਾਹੌਰ ਤੋਂ ਗੱਡਿਆਂ ਰਾਹੀਂ ਇੱਥੇ ਪਹੁੰਚਿਆ ਸੀਗਾ ਜੀ। ਇਹ ਰਸਤਾ ਜੀ ਜਾ ਰਿਹਾ ਅਕਾਲ ਕਾਲਜ ਆਫ ਐਜੂਕੇਸ਼ਨ, ਗੁਰਦੁਆਰਾ ਸਾਹਿਬ ਅਕਾਲ ਬੁੰਗਾ ਤੇ ਸੰਤ ਅੰਤਰ ਸਿੰਘ ਜੀ ਗੁਰਮਤਿ ਵਿਦਿਆਲਿਆ। ਆਪਾਂ ਨੇ ਸਟੂਡੈਂਟ ਦੇਖੇ ਨੇ। ਤੇ ਇੱਧਰ ਜੀ ਬੱਚੇ ਸਪੋਰਟਸ ਖੇਡਦੇ ਹੋਏ ਗਰਾਊਂਡ ਦੇ ਵਿੱਚ ਆਪਣੀ ਆਪਣੀ ਪ੍ਰੈਕਟਿਸ ਸ਼ਾਮ ਦੀ ਕਰਦੇ ਹੋਏ ਬੱਚੇ, ਉਹ ਦੇਖੋ। ਇੱਥੇ ਫਿਜ਼ੀਕਲ ਕਾਲਜ ਹੋਣ ਕਰਕੇ ਬੱਚੇ ਦੂਰੋਂ ਦੂਰੋਂ ਆਉਂਦੇ ਨੇ ਸਪੋਰਟਸ ਕੋਟੇ ਦੇ ਵਿੱਚ। ਤੇ ਦੇਖੋ ਆਪਣੀ ਆਪਣੀ ਪ੍ਰੈਕਟਿਸ ਕਰ ਰਹੇ ਨੇ ਸਾਰੇ ਬੱਚੇ, ਤੇ ਸਵੇਰੇ ਸ਼ਾਮ ਇਹਨਾਂ ਦੀ ਪ੍ਰੈਕਟਿਸ ਕਰਾਈ ਜਾਂਦੀ ਇੱਥੇ। ਤੇ ਇੱਧਰ ਨਾਲ ਹੀ ਆ ਗਿਆ ਜੀ ਲੰਗਰ ਸਾਹਿਬ ਗੁਰਦੁਆਰਾ ਸੁਖਸਾਗਰ ਮਸਤੂਆਣਾ ਸਾਹਿਬ ਦੇ। ਤੇ ਬਾਕੀ ਇੱਧਰ ਦੁਕਾਨਾਂ ਵੀ ਨੇ ਨਾਲ, ਤੇ ਤੁਸੀਂ ਦੇਖ ਸਕਦੇ ਹੋ ਤੇ ਪੂਰੀਆਂ ਰੌਣਕਾਂ ਲੱਗੀਆਂ ਹੋਈਆਂ ਨੇ। ਲੋ ਜੀ, ਆਪਾਂ ਪਹੁੰਚ ਗਏ ਹਾਂ ਤੇ ਲੰਗਰ ਸਾਹਿਬ ਦੇ ਵਿੱਚ, ਤੇ ਸੰਗਤਾਂ ਆਪਣਾ ਪ੍ਰਸ਼ਾਦਾ ਪਾਣੀ, ਜਲ ਪਾਣੀ ਤੇ ਬੱਚਿਆਂ ਨੂੰ ਵੀ, ਸਟੂਡੈਂਟਾਂ ਨੂੰ ਵੀ ਇੱਥੇ ਸੇਵਾ ਵੀ ਕਰਦੇ ਨੇ ਤੇ ਆਪਣਾ ਜਲ ਪਾਣ ਵੀ ਸਕਦੇ ਨੇ। ਇੱਧਰ ਸੰਗਤਾਂ ਸੇਵਾ ਕਰਦੀਆਂ ਹੋਈਆਂ, ਬਹੁਤ ਵੱਡੀ ਸੇਵਾ ਹੈ ਜੂਠੇ ਬਰਤਨਾਂ ਦੀ। ਤੇ ਇੱਧਰ ਆਪਣਾ ਲੰਗਰ ਪ੍ਰਸ਼ਾਦਾ ਛਕਦੇ ਹੋਏ ਮਹਾਂਪੁਰਖਾਂ ਦੇ ਇੱਧਰ ਸਰੂਪ ਲੱਗੇ ਹੋਏ ਨੇ ਜੀ। ਸੋ ਸੰਤ ਮਹਾਂਪੁਰਖਾਂ ਦੇ ਵੇਲੇ ਦਾ ਇਹ ਜਿਹੜਾ ਤੁਸੀਂ ਦੇਖ ਰਹੇ ਹੋ ਦੇਗਾ ਬਣਿਆ ਹੋਇਆ ਜੀ, ਜਿਹੜਾ ਤੁਸੀਂ ਦੇਗੇ ਦੇ ਦਰਸ਼ਨ ਕਰ ਰਹੇ ਹੋ, ਸੰਤ ਮਹਾਰਾਜ ਜੀ ਨੇ ਸੰਨ 1923 ਵਿੱਚ ਸੰਤ ਤੇਜਾ ਸਿੰਘ ਜੀ MA ਰਾਹੀਂ ਗੁੱਜਰਵਾਲ ਪਾਕਿਸਤਾਨ ਤੋਂ ਬਣਵਾਈ ਸੀ। ਇਹ ਦੇਗ 8 ਧਾਤ ਦੀ ਬਣੀ ਹੋਈ ਹੈ ਜੀ। ਇਸ ਦੇਗ ਦੇ ਨਾਲ ਦੂਸਰੀ ਦੇਗ ਗੁਰਦੁਆਰਾ ਦਮਦਮਾ ਵਿੱਚ ਸਾਬੋ ਕੀ ਤਲਵੰਡੀ ਇਹ ਲੰਗਰ ਵਿੱਚ ਸੁਸ਼ੋਭਿਤ ਹੈ ਜੀ। ਸੋ ਇਹਦੇ ਵਿੱਚ ਜਿਹੜੇ ਨੇ ਤੇ ਕਾਫੀ ਲੰਗਰ ਤਿਆਰ ਹੁੰਦਾ ਹੈ, ਦੋ ਘੀ ਦੇ ਪੀਪੇ ਤੇ ਤਕਰੀਬਨ 4 ਕੁਆਂਟਲ ਚੌਲ 400 ਕਿਲੋ ਦੇ ਕਰੀਬ ਇਸ ਦੇ ਵਿੱਚ ਬਣਦੇ ਨੇ ਜੀ। ਸੋ ਇਹ ਤੁਸੀਂ ਲੰਗਰ ਦੇਖ ਰਹੇ ਹੋ, ਸੰਗਤਾਂ ਵੱਲੋਂ ਜਿਹੜੇ ਲੰਗਰ ਦਾ ਸੇਵਾ ਕੀਤੀ ਗਈ ਤੇ ਲੰਗਰ ਦੇ ਪ੍ਰਸ਼ਾਦੇ ਇੱਥੋਂ ਬਣਦੇ ਨੇ। ਤੇ ਸਾਹਮਣੇ ਤੁਸੀਂ ਜਿਹੜੇ ਕਿ ਸੰਤ ਤੇਜਾ ਸਿੰਘ ਵੱਲੋਂ ਭੇਜਿਆ ਸੀਗਾ, ਲਾਹੌਰ ਤੋਂ ਬਣ ਕੇ ਆਇਆ ਇਹ ਦੇਗਾ। ਤੁਸੀਂ ਦਰਸ਼ਨ ਕਰ ਰਹੇ ਹੋ ਮਹਾਂਪੁਰਖਾਂ ਦੇ ਸਰੂਪ ਦੇ ਤੇ ਨਾਲ ਹੀ ਦੇਗੇ ਦੇ। ਉਹ ਇੱਕ ਦੇਗਾ ਜਿਹੜਾ ਜੀ ਇਹ ਸਾਬੋ ਕੀ ਤਲਵੰਡੀ ਪਿਆ ਜੀ, ਦੋ ਦੇਗੇ ਆਏ ਸੀ ਬਣ ਕੇ ਇਹਨਾਂ ਦੇ। ਇਹ ਪਰਿਵਾਰ ਕਨੀਓ ਸਾਰਾ ਪਰਿਵਾਰ ਨੇ ਦਰਸ਼ਨ ਮੇਲੇ ਕਰਕੇ ਬਾਹਰ ਆ ਗਏ ਤੇ ਇੱਥੇ ਲੱਗੀ ਹੈ ਸਪੈਸ਼ਲ ਕੁਲਫੀ ਸ਼ੁੱਧ ਗਰਾਂਠੀ ਤੇ ਮਿਲਕ ਬਦਾਮ। ਮਿਲਕ ਬਦਾਮ ਕਰਾ ਲਿਆ। ਚਲੋ ਭੈਣੀ ਸਾਹਿਬ ਵਾਲਿਆਂ ਦੇ ਹੈ।
ਇੱਕ ਹੋਰ ਦੇ ਦਿਓ। ਨਹੀਂ ਜੀ,
ਅੱਛਾ, ਸੰਤ ਬਾਬਾ ਅਤਰ ਸਿੰਘ ਜੀ ਮਹਾਰਾਜ ਜੀ ਦੇ। ਠੀਕ ਹੈ, ਠੀਕ ਹੈ, ਮਹਾਂਪੁਰਖਾਂ ਕਨੀ ਹੋਈ ਹੈ ਸੇਵਾ।
ਇਹ ਤਾਂ ਬਾਬੇ ਦੀ ਹੈ ਜੀ।
ਲਓ ਜੀ, thank you.
ਮਾਲ ਸਾਡੇ ਲਵੇ ਭੈਣੀ ਸਾਹਿਬ ਵਾਲਿਆਂ ਦਾ ਪਿਆ ਹੁੰਦਾ, ਕੁਲਫੀ ਕਲਫੀ ਵਗੈਰਾ, ਪਰ ਅਸੀਂ ਵੇਚਾਂਗੇ ਬਾਬੇ ਦੇ ਨਾਂ ਤੇ, ਜਿਹਦਾ ਖਾਈਏ ਉਸੇ ਦੇ ਜਸ ਖਾਈਏ।
ਅੱਛਾ ਜੀ, ਅੱਛਾ, ਠੀਕ ਹੈ ਜੀ। ਲਓ ਜੀ, ਬਿਲਕੁਲ ਸੰਤ ਬਾਬਾ ਅਤਰ ਸਿੰਘ ਜੀ ਦੇ ਨਾਂ ਤੇ ਇਹ ਛੋਟੀ ਜੀ ਭਾਈ ਸਾਹਿਬ ਨੇ ਆਪਣੀ ਮਿਹਨਤ ਨਾਲ ਕੀਤੀ ਹੈ।
ਹਾਂਜੀ,
ਆਪਣਾ ਨਾਂ ਕੀ ਹੈ ਵੀਰ ਜੀ?
ਮੇਜਰ ਸਿੰਘ ਜੀ, ਮੇਜਰ ਸਿੰਘ ਖਾਲਸਾ, ਤੇ ਪਿੰਡ ਕਾਹਨਲਾ ਜੀ, ਸੰਤ ਬਾਬਾ ਬਿਸ਼ਨ ਸਿੰਘ ਜੀ ਵਾਲਾ ਕਾਹਨਲਾ ਪਿੰਡ।
ਮੇਜਰ ਸਿੰਘ ਖਾਲਸਾ ਜੀ। ਕਿਹੜਾ ਪਿੰਡ ਹੈ ਜੀ? ਕਾਂਜਲਾ, ਠੀਕ ਹੈ, ਧੂਰੀ ਦੇ ਕੋਲ ਕਾਂਜਲਾ ਪਿੰਡ, ਠੀਕ ਹੈ ਜੀ। ਸੰਤ ਬਾਬਾ ਬਲਵੰਤ ਸਿੰਘ ਜੀ ਦੇ ਬਹੁਤ ਦੀਵਾਨ ਲੱਗੇ ਨੇ ਉੱਥੇ ਕਾਂਜਲੇ।
ਮੈਂ ਕਹਿੰਦਾ ਜੀ ਕਾਹਨੂੰ ਕਹਿੰਦੇ ਜੀ, ਸੰਤ ਬਾਬਾ ਉਹ ਤਾਂ ਸਾਡੇ ਹਿਰਦੇ 'ਚ ਬੈਠਾ ਜੀ।
ਹਿਰਦੇ 'ਚ ਬੈਠੇ ਨੇ ਜੀ, ਸਹੀ ਗੱਲ ਸਾਰੀ ਇਹ ਤਾਰ ਤਾਂ।
ਹਾਂਜੀ ਹਾਂਜੀ, ਇਹਨਾਂ ਨੇ ਜੀ ਸਾਡੀ ਜਿਹੜੀ ਅਸਲ ਜਿਹੜੀ ਆਏ ਜਗ੍ਹਾ ਦੀ ਭੂਮੀ ਆ, ਆਹ ਇੱਥੇ ਜੋ ਕੁਛ ਇਹਨਾਂ ਨੇ ਬਚਨ ਕਰੇ ਨੇ ਸਾਰਾ ਕੁਝ ਅਸੀਂ ਅੱਖੀਂ ਦੇਖ ਲਿਆ ਜੀ।
ਹਾਂਜੀ ਹਾਂਜੀ ਹਾਂਜੀ, ਵਾਹਿਗੁਰੂ ਜੀ।
ਵੀ ਇੱਥੇ ਅੰਮ੍ਰਿਤਸਰ ਦੇ ਲੋਕ ਆ ਕੇ ਪਾਠ ਕਰਾਇਆ ਕਰਨਗੇ, ਇਹ ਜਗ੍ਹਾ ਦੇ ਵਿੱਚ ਆਹ ਦੂਰ ਦੁੱਖ ਹੋਣਗੇ, ਕਿਸੇ ਦਾ ਕੋਹੜ ਹੋਊ, ਕਿਸੇ ਦਾ ਕੁਛ ਹੋਊ।
ਹਾਂਜੀ, ਇਹ ਸੰਤ ਬਾਬਾ ਬਲਵੰਤ ਸਿੰਘ ਜੀ ਦੇ ਬਚਨ ਨੇ,
ਇਹ ਸੰਤ ਬਾਬਾ ਬਲਵੰਤ ਸਿੰਘ ਜੀ ਦੇ ਬਚਨ ਨੇ ਜੀ, ਆਹ ਗੁਰਸਾਗਰ ਦੇ ਵਿੱਚ ਹੋ ਰਹੇ ਨੇ ਉਹ।
ਹੋਰ ਜਾਣੇ। ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਮਹਾਂਪੁਰਖਾਂ ਬਾਰੇ ਜਾਣਕਾਰੀ ਦੇਣ ਲਈ। ਦਰਬਾਰ ਸਾਹਿਬ ਦੇ ਬਾਹਰਲੇ ਪਾਸੇ ਤੁਸੀਂ ਲੱਗੀਆਂ ਦੁਕਾਨਾਂ ਦੇਖ ਸਕਦੇ ਹੋ, ਹਰ ਇੱਕ ਤਰ੍ਹਾਂ ਦਾ ਸਮਾਨ, ਘਰੇਲੂ ਸਮਾਨ। ਇਹ ਦੇਖੋ ਤਵੇ ਨੇ ਜੀ, ਇਹ ਮਿੱਟੀ ਦੇ ਬਣੇ ਹੋਏ ਤੇ ਬਹੁਤ ਵਧੀਆ ਰੋਟੀ ਮੈਂ ਵੀ ਲੈ ਕੇ ਗਿਆ ਸੀ, ਰੋਟੀ ਬਹੁਤ ਸੋਹਣੀ ਪੱਕਦੀ ਹੈ ਤੇ ਬੱਚਿਆਂ ਵਾਸਤੇ ਖਿਡੌਣੇ ਤੇ ਪੂਰਾ ਰੌਣਕ ਮੇਲਾ ਜੀ ਇੱਥੇ। ਮਹਾਂਪੁਰਖਾਂ ਦੇ ਚਿੱਤਰ, ਤਸਵੀਰਾਂ, ਫੋਟੋਆਂ ਤੁਹਾਨੂੰ ਹਰ ਇੱਕ ਤਰ੍ਹਾਂ ਦੀਆਂ ਮਿਲ ਜਾਣਗੀਆਂ। ਸੋ ਝੰਡੇ, ਰੁਮਾਲ ਤੇ ਬੱਚਿਆਂ ਦੇ ਵਾਸਤੇ ਖਿਡੌਣੇ। ਤੇ ਇੱਕ ਦੁਕਾਨ ਉਹ ਸਾਹਮਣੇ ਮੈਂ ਤੁਹਾਨੂੰ ਦਿਖਾਉਣਾ, ਕਾਫੀ ਉੱਥੇ ਚੀਜ਼ਾਂ ਨੇ। ਆਪ ਸਾਹਮਣੇ ਹੈ ਜੀ, ਬਿਲਕੁਲ ਸਾਹਮਣੇ ਹੈਗੇ ਜੀ ਅਕਾਲ ਟ੍ਰੈਂਡਸ ਜਿਹੜੀ ਆ ਦੁਕਾਨ ਆ। ਖੰਡੇ, ਕਿਰਪਾਨਾਂ, ਆਪਣੇ ਸਿੱਖੀ ਨਾਲ ਰਿਲੇਟਡ ਤੁਹਾਨੂੰ ਸ਼ਾਸਤਰ ਤੇ ਇਹ ਲੋਹੇ ਦੇ ਤਵੇ ਤੇ ਬਾਟੇ ਤੇ ਕਾਫੀ ਇਹ ਸ਼ਾਸਤਰ ਤੁਹਾਨੂੰ ਮਿਲ ਜਾਣਗੇ। ਤੇ ਇੱਧਰ ਕੜੇ ਨੇ ਜੀ ਤੇ ਬਹੁਤ ਸੋਹਣੀ ਦੁਕਾਨ ਹੈ ਜੀ, ਰੁਮਾਲਾ ਸਾਹਿਬ ਤੇ ਹੋਰ ਆ ਸ਼ਾਸਤਰ ਪਏ ਨੇ। ਕੀ ਹਾਲ ਚਾਲ ਹੈ ਵੀਰ ਜੀ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਹਾਲ, ਕੀ ਨਾਂ ਹੈ ਤੁਹਾਡਾ?
ਚੜ੍ਹਦੀ ਕਲਾ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਬਾਈ ਚੜ੍ਹਦੀ ਕਲਾ। ਕੁਲਦੀਪ ਸਿੰਘ ਆਈ ਹੈ।
ਕੁਲਦੀਪ ਸਿੰਘ ਆ।
ਹਾਂਜੀ
ਤੇ ਦੁਕਾਨ ਆਪਣੇ ਓਨਰ ਹੋ ਤੁਸੀਂ ਇਸ ਦੁਕਾਨ?
ਹਾਂਜੀ ਹਾਂ,
ਠੀਕ ਹੈ ਜੀ, ਠੀਕ ਹੈ, ਬਹੁਤ ਵਧੀਆ ਜੀ। ਤੇ ਇਹ ਜੀ ਕੁਲਦੀਪ ਸਿੰਘ ਜੀ ਨੇ ਕੀਤੀ ਹੋਈ ਇੱਥੇ ਦੁਕਾਨ ਆ, ਆਪਣਾ ਰੁਜ਼ਗਾਰ ਆ ਸਾਡੇ ਪੰਜਾਬੀਆਂ ਦਾ, ਭਰਾਵਾਂ ਦਾ।
ਹਾਂਜੀ।
ਜ਼ਰੂਰ ਆ ਵਿਜ਼ਿਟ ਕਰੋ, ਇੱਥੋਂ ਸ਼ਾਸਤਰ ਵੀ ਮਿਲ ਜਾਣਗੇ ਤੁਹਾਨੂੰ, ਖੁੰਡੇ, ਖੁੰਡੀਆਂ ਤੇ ਡਾਂਗਾ ਸੋਟੇ ਵੀ। ਤੇ ਠੀਕ ਹੈ ਵੀਰ ਜੀ, ਓਕੇ। ਅੱਜ ਦੀ ਵੀਡੀਓ ਵਿੱਚ ਤੁਹਾਨੂੰ ਗੁਰਦੁਆਰਾ ਮਸਤੂਆਣਾ ਸਾਹਿਬ ਦੇ ਤੁਹਾਨੂੰ ਦਰਸ਼ਨ ਮੇਲੇ ਕਰਾਏ ਜੀ। ਸੋ ਵੀਡੀਓ ਨੂੰ ਦੇਖ ਕੇ ਦੱਸਿਓ ਤੁਹਾਨੂੰ ਕਿਹੋ ਜਿਹੀ ਲੱਗੀ, ਆਪਣੇ ਸੋਹਣੇ ਸੋਹਣੇ ਸੁਝਾਅ ਕਮੈਂਟ ਦਿਓ ਤੇ ਲਾਈਕ ਸਬਸਕ੍ਰਾਈਬ ਸ਼ੇਅਰ ਜ਼ਰੂਰ ਕਰਿਓ। ਰੱਬ ਰਾਖਾ, ਮਿਲਦੇ ਹਾਂ ਫਿਰ ਇੱਕ ਨਵੇਂ ਕਈ ਦਿਨਾਂ ਦੇ ਆਪਾਂ ਉਸ ਟੂਰ ਨੂੰ ਵਿਜ਼ਿਟ ਕਰਨਾ ਹੈ ਤੇ ਤੁਹਾਨੂੰ ਗੁਰੂ ਘਰਾਂ ਦੇ ਦਰਸ਼ਨ ਕਰਾਏ, ਪਹਾੜਾਂ ਦੇ ਵੀ ਤੇ ਹੋਰ ਵੀ ਤੁਹਾਨੂੰ ਬਹੁਤ ਕੁਝ ਦਿਖਾਵਾਂਗੇ ਤੇ ਜੁੜ ਰਹੋ ਆਪਣੇ ਚੈਨਲ ਨਾਲ। ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।